ਇਮਾਨਦਾਰੀ ਦਾ ਇਨਾਮ। ਗੁਰਲਾਲ ਆਪਣੀ ਮੰਮੀ ਨਾਲ ਬਾਜ਼ਾਰ ਗਿਆ। ਉਹਨਾਂ ਨੇ ਦੀਵਾਲੀ ਦੇ ਤਿਉਹਾਰ ਲਈ ਬਹੁਤ ਸਾਰੀ ਖਰੀਦਦਾਰੀ ਕਰਨੀ ਸੀ। ਮੰਮੀ ਨੇ ਗੁਰਲਾਲ ਲਈ ਨਵੇਂ ਕੱਪੜੇ ਖਰੀਦੇ, ਫੁੱਲਝੜੀਆਂ, ਮੋਮਬੱਤੀਆਂ, ਦੀਵੇ ਅਤੇ ਰਿਸ਼ਤੇਦਾਰਾਂ ਲਈ ਤੋਹਫ਼ੇ ਖਰੀਦੇ। ਫਿਰ ਉਹ ਬਿਜਲੀ ਦੀ ਦੁਕਾਨ ਵਿੱਚ ਗਏ, ਜਿੱਥੇ ਉਹਨਾਂ ਨੇ ਇੱਕ ਪ੍ਰੈੱਸ ਖਰੀਦਣੀ ਸੀ। ਗੁਰਲਾਲ ਦੇ ਮੰਮੀ ਨੇ ਦੁਕਾਨਦਾਰ ਨੂੰ ਸਭ ਤੋਂ ਚੰਗੀ ਪ੍ਰੈੱਸ ਦਿਖਾਉਣ ਲਈ ਕਿਹਾ। ਉਹਨਾਂ ਨੇ ਫਿਲਿਪਸ ਦੀ ਵਧੀਆ ਪ੍ਰੈੱਸ ਖਰੀਦ ਕੇ ਦੁਕਾਨਦਾਰ ਨੂੰ ਬਣਦੇ ਪੈਸੇ ਦਿੱਤੇ। ਘਰ ਆ ਕੇ ਜਦੋਂ ਗੁਰਲਾਲ ਦੇ ਮੰਮੀ ਨੇ ਹਿਸਾਬ ਕੀਤਾ ਤਾਂ ਉਹਨਾਂ ਕੋਲ 1000 ਰੁਪਇਆ ਵੱਧ ਗਿਆ। ਉਹਨਾਂ ਨੂੰ ਯਾਦ ਆਇਆ ਕਿ ਪ੍ਰੈੱਸ ਲੈਣ ਵੇਲੇ ਉਹਨਾਂ ਨੇ 5000 ਦੀ ਜਗ੍ਹਾ ਦੁਕਾਨਦਾਰ ਨੂੰ 4000 ਰੁਪਏ ਦੇ ਦਿੱਤੇ ਹਨ। ਉਹਨਾਂ ਨੇ ਗੁਰਲਾਲ ਨਾਲ ਗੱਲ ਕੀਤੀ, "ਅਸੀਂ ਪ੍ਰੈੱਸ ਵਾਲੇ ਦੁਕਾਨਦਾਰ ਨੂੰ 1000 ਰੁਪਇਆ ਘੱਟ ਦੇ ਆਏ ਹਾਂ। ਗੁਰਲਾਲ, ਤੁਹਾਡੇ ਹਿਸਾਬ ਨਾਲ ਸਾਨੂੰ ਕੀ ਕਰਨਾ ਚਾਹੀਦਾ ਹੈ?" "ਇਹ ਤਾਂ ਵਧੀਆ ਗੱਲ ਹੈ, ਆਪਣਾ 1000 ਬਚ ਗਿਆ, ਮੇਰੇ ਲਈ ਪਟਾਕੇ ਖਰੀਦ ਦੇਣਾ।" ਗੁਰਲਾਲ ਨੇ ਖੁਸ਼ ਹੁੰਦਿਆਂ ਕਿਹਾ। "ਨਹੀਂ ਬੇਟਾ, ਕਿਸੇ ਦਾ ਹੱਕ ਰੱਖਣਾ ਪਾਪ ਹੁੰਦਾ ਹੈ। ਗੁਰਬਾਣੀ ਵਿੱਚ ਵੀ ਲਿਖਿਆ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਇ। ਭਾਵ ਜਿਹੜਾ ਕਿਸੇ ਦਾ ਹੱਕ ਖਾਂਦਾ ਹੈ, ਉਹ ਹਿੰਦੂ ਅਤੇ ਸਿੱਖ ਲਈ ਗਊ ਖਾਣ ਅਤੇ ਮੁਸਲਮਾਨ ਲਈ ਸੂਰ ਖਾਣ ਦੇ ਬਰਾਬਰ ਹੈ। ਦੁਕਾਨਦਾਰ ਨੇ ਤਾਂ ਸਾਨੂੰ ਅੱਜ 1000 ਦਾ ਹੀ ਬਿੱਲ ਦਿੱਤਾ ਹੈ। ਜੇਕਰ ਅਸੀਂ 1000 ਨਹੀਂ ਦੇਵਾਂਗੇ ਤਾਂ ਉਸ ਨੂੰ ਆਪਣੀ ਜੇਬ ਵਿੱਚੋਂ ਭਰਨਾ ਪਏਗਾ। ਇਹ ਤਾਂ ਸਰਾਸਰ ਗਲਤ ਹੈ ਨਾ?" ਮੰਮੀ ਨੇ ਗੁਰਲਾਲ ਨੂੰ ਸਮਝਾਇਆ। "ਕੀ ਪਤਾ ਉਸ ਨੇ ਸਾਡੇ ਤੋਂ ਵੱਧ ਪੈਸੇ ਲਏ ਹੋਣ, ਇਸ ਲਈ ਸਾਡੇ ਪੈਸੇ ਬਚ ਗਏ।" ਗੁਰਲਾਲ ਨੇ ਦਲੀਲ ਦਿੱਤੀ। "ਠੀਕ ਹੈ, ਵੱਧ ਲਏ ਹੋਣਗੇ, ਪਰ ਸਾਨੂੰ ਤਾਂ ਉਸ ਨੇ 5000 ਹੀ ਦੱਸੇ ਸਨ। ਅਸੀਂ ਤਾਂ 5000 ਹੀ ਮਨਜ਼ੂਰ ਕੀਤੇ ਸਨ। ਸਾਡੀ ਸਹਿਮਤੀ ਨਾਲ ਹੀ ਉਸ ਨੇ ਬਿੱਲ ਕੱਟਿਆ ਸੀ। ਇਸ ਲਈ ਸਾਨੂੰ ਉਸ ਦਾ 1000 ਵਾਪਸ ਕਰਨਾ ਚਾਹੀਦਾ ਹੈ।" ਮੰਮੀ ਨੇ ਫਿਰ ਸਮਝਾਇਆ। "ਪਰ ਉਸ ਨੂੰ ਕਿਵੇਂ ਪਤਾ ਲੱਗੂਗਾ ਕਿ ਅਸੀਂ ਪੈਸੇ ਘੱਟ ਦਿੱਤੇ ਹਨ? ਕਿੰਨੇ ਗਾਹਕ ਆਏ ਹੋਣਗੇ? ਸਾਰਾ ਹਿਸਾਬ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ 1000 ਘੱਟ ਹੈ।" ਗੁਰਲਾਲ ਨੇ ਫਿਰ ਕਿਹਾ। "ਠੀਕ ਹੈ, ਉਸ ਨੂੰ ਤਾਂ ਨਹੀਂ ਪਤਾ ਲੱਗੇਗਾ, ਪਰ ਸਾਨੂੰ ਤਾਂ ਪਤਾ ਹੈ ਨਾ? ਰੱਬ ਨੂੰ ਤਾਂ ਪਤਾ ਹੈ ਨਾ?" "ਬੇਟਾ ਗੁਰਲਾਲ, ਰੱਬ ਦੀਆਂ ਦੋ ਅੱਖਾਂ ਸਾਨੂੰ ਹਰ ਵੇਲੇ ਵੇਖ ਰਹੀਆਂ ਹੁੰਦੀਆਂ ਹਨ। ਉਸ ਨੂੰ ਪਤਾ ਹੈ ਕਿ ਅਸੀਂ ਬੇਈਮਾਨੀ ਕਰ ਰਹੇ ਹਾਂ। ਕੋਈ ਵੀ ਗਲਤੀ ਕਰਕੇ ਅਸੀਂ ਲੋਕਾਂ ਕੋਲੋਂ ਤਾਂ ਬਚ ਸਕਦੇ ਹਾਂ, ਪਰ ਰੱਬ ਕੋਲੋਂ ਨਹੀਂ ਬਚ ਸਕਦੇ। ਕੀ ਪਤਾ ਉਹ ਸਾਡਾ ਇਮਤਿਹਾਨ ਹੀ ਲੈ ਰਿਹਾ ਹੋਵੇ।"
ਇਹ ਵੇਖਣ ਲਈ ਕਿ ਅਸੀਂ ਕਿੰਨੇ ਇਮਾਨਦਾਰ ਹਾਂ। ਇਸ ਤੋਂ ਵੀ ਵੱਡੀ ਗੱਲ ਬੇਟਾ, ਅਸੀਂ ਜਦੋਂ ਵੀ ਕੋਈ ਗਲਤ ਕੰਮ ਕਰਦੇ ਹਾਂ, ਝੂਠ ਬੋਲਦੇ, ਬੇਈਮਾਨੀ ਕਰਦੇ ਹਾਂ ਤਾਂ ਸਭ ਤੋਂ ਜ਼ਿਆਦਾ ਅਸੀਂ ਆਪਣੇ ਆਪ ਅੱਗੇ ਸ਼ਰਮਸਾਰ ਹੁੰਦੇ ਹਾਂ। ਇਸ ਲਈ ਜ਼ਿੰਦਗੀ ਵਿੱਚ ਕਦੇ ਵੀ ਇਮਾਨਦਾਰੀ, ਸੱਚਾਈ ਦਾ ਪੱਲਾ ਨਹੀਂ ਛੱਡਣਾ। ਬੇਈਮਾਨੀ ਕਰਕੇ ਕਮਾਇਆ ਧਨ ਕਦੇ ਵੀ ਸੁੱਖ ਨਹੀਂ ਦੇ ਸਕਦਾ। ਬੇਈਮਾਨੀ ਵਾਲਾ ਪੈਸਾ ਕਿਸੇ ਨਾ ਕਿਸੇ ਤਰੀਕੇ ਨਾਲ ਦੁੱਗਣਾ ਹੋ ਕੇ ਚਲਾ ਜਾਂਦਾ ਹੈ, ਕਿਸੇ ਬਿਮਾਰੀ ਦੇ ਰੂਪ ਵਿੱਚ ਜਾਂ ਫਿਰ ਕਿਸੇ ਹੋਰ ਨੁਕਸਾਨ ਦੇ ਰੂਪ ਵਿੱਚ। ਇਸ ਲਈ ਕਦੇ ਵੀ ਕਿਸੇ ਦਾ ਹੱਕ ਨਾ ਰੱਖੋ। ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰੋ ਅਤੇ ਉਸ ਵਿੱਚੋਂ ਵੀ ਦਸਵੰਧ ਕੱਢੋ। ਇਹ ਹੀ ਸਾਡੇ ਗੁਰੂਆਂ ਦੀ ਸਿੱਖਿਆ ਹੈ। ਮੰਮੀ ਨੇ ਗੁਰਲਾਲ ਨੂੰ ਪਿਆਰ ਨਾਲ ਸਮਝਾਇਆ। ਗੁਰਲਾਲ ਦੀ ਮੰਮੀ ਨੇ ਫਿਰ ਦੁਕਾਨਦਾਰ ਨੂੰ ਫੋਨ ਕਰਕੇ ਪੁੱਛਿਆ ਕਿ ਉਹ ਚੈੱਕ ਕਰਕੇ ਦੱਸਣ। ਉਹਨਾਂ ਨੇ ਪ੍ਰੈਸ ਦੇ ਕਿੰਨੇ ਪੈਸੇ ਲਏ ਹਨ। ਜਦੋਂ ਦੁਕਾਨਦਾਰ ਨੇ ਚੈੱਕ ਕੀਤਾ ਤਾਂ ਗੱਲੇ ਵਿੱਚ ਕੇਵਲ 4000 ਰੁਪਏ ਹੀ ਸਨ। ਅਜੇ ਤੱਕ ਹੋਰ ਕੋਈ ਗਾਹਕ ਨਹੀਂ ਸੀ ਆਇਆ। ਦੁਕਾਨਦਾਰ ਦਾ ਜਿਵੇਂ ਸਾਹ ਹੀ ਸੁੱਕ ਗਿਆ। ਗੁਰਲਾਲ ਦੇ ਮੰਮੀ ਨੇ ਦੁਕਾਨਦਾਰ ਨੂੰ ਕਿਹਾ ਕਿ ਉਹਨਾਂ ਨੂੰ ਵੀ ਘਰ ਆ ਕੇ ਹੀ ਪਤਾ ਲੱਗਿਆ ਕਿ ਉਹ 1000 ਰੁਪਏ ਘੱਟ ਦੇ ਆਏ ਹਨ। ਉਹ ਕਿਸੇ ਵਰਕਰ ਨੂੰ ਭੇਜ ਕੇ ਮੰਗਵਾ ਸਕਦੇ ਹਨ। ਦੁਕਾਨਦਾਰ ਨੇ ਗੁਰਲਾਲ ਦੀ ਮੰਮੀ ਦਾ ਅਨੇਕ ਵਾਰ ਧੰਨਵਾਦ ਕੀਤਾ ਅਤੇ ਕਿਹਾ ਕਿ ਉਸ ਨੇ ਇਮਾਨਦਾਰੀ ਦੀਆਂ ਕਹਾਣੀਆਂ ਤਾਂ ਬਹੁਤ ਪੜ੍ਹੀਆਂ ਸਨ, ਪਰ ਅੱਜ ਪਹਿਲੀ ਵਾਰ ਅਨੁਭਵ ਹੋਇਆ ਹੈ ਕਿ ਕੋਈ ਆਪਣੇ ਘਰ ਪਹੁੰਚ ਕੇ ਦੱਸ ਰਿਹਾ ਹੈ ਕਿ ਉਸ ਨੇ ਪੈਸੇ ਘੱਟ ਦਿੱਤੇ ਹਨ, ਆ ਕੇ ਲੈ ਜਾਓ। ਮੈਡਮ, ਸਾਡੇ ਕੋਲ ਤਾਂ ਤੁਹਾਡਾ ਕੋਈ ਪਤਾ ਹੀ ਨਹੀਂ ਸੀ। ਅੱਜ-ਕੱਲ੍ਹ ਤਾਂ ਲੋਕ 5 ਰੁਪਏ ਲਈ ਬੇਈਮਾਨ ਹੋ ਜਾਂਦੇ ਹਨ, ਇਹ ਤਾਂ ਫਿਰ ਵੀ 1000 ਰੁਪਇਆ ਹੈ। ਥੋੜ੍ਹੀ ਦੇਰ ਬਾਅਦ ਇੱਕ ਲੜਕੇ ਨੇ ਦਰਵਾਜ਼ਾ ਖੜਕਾਇਆ। ਉਸ ਕੋਲ ਇੱਕ ਵੱਡਾ ਸਾਰਾ ਡੱਬਾ ਸੀ। ਪੁੱਛਣ 'ਤੇ ਪਤਾ ਲੱਗਿਆ ਕਿ ਇਹ ਦੁਕਾਨਦਾਰ ਨੇ ਖੁਸ਼ ਹੋ ਕੇ ਇਨਾਮ ਭੇਜਿਆ ਹੈ। ਲੜਕੇ ਨੇ ਦੱਸਿਆ ਕਿ ਅਸਲ ਵਿੱਚ ਦੀਵਾਲੀ ਦੇ ਮੌਕੇ 'ਤੇ ਬਹੁਤ ਸਾਰੇ ਤੋਹਫ਼ੇ ਮੁਫ਼ਤ ਵਿੱਚ ਆਉਂਦੇ ਹਨ। ਦੁਕਾਨਦਾਰ ਉਹ ਤੋਹਫ਼ੇ ਗਾਹਕਾਂ ਨੂੰ ਨਹੀਂ ਦਿੰਦੇ, ਛੁਪਾ ਲੈਂਦੇ ਹਨ। ਦੁਕਾਨਦਾਰ ਨੇ ਪ੍ਰੈਸ ਨਾਲ ਮਿਲਣ ਵਾਲਾ ਤੋਹਫ਼ਾ ਵੀ ਰੱਖ ਲਿਆ ਸੀ, ਪਰ ਆਪ ਜੀ ਦੀ ਇਮਾਨਦਾਰੀ ਨੇ ਉਸ ਦੀ ਆਤਮਾ ਨੂੰ ਵੀ ਝੰਜੋੜ ਕੇ ਰੱਖ ਦਿੱਤਾ ਹੈ। ਉਸ ਨੇ ਵੀ ਅੱਗੇ ਤੋਂ ਹਰ ਗਾਹਕ ਨਾਲ ਇਮਾਨਦਾਰੀ ਨਾਲ ਪੇਸ਼ ਆਉਣ ਦਾ ਪ੍ਰਣ ਕਰ ਲਿਆ ਹੈ। ਇਹ ਤੋਹਫ਼ੇ ਤੁਹਾਡੇ ਹੀ ਹਨ, ਜਿਹੜੇ ਪ੍ਰੈਸ ਨਾਲ ਮੁਫ਼ਤ ਵਿੱਚ ਆਏ ਸਨ, ਪਰ ਇੱਕ ਹੋਰ ਤੋਹਫ਼ਾ ਉਸ ਨੇ ਤੁਹਾਡੀ ਇਮਾਨਦਾਰੀ ਦੇ ਇਨਾਮ ਵਜੋਂ ਵੀ ਭੇਜਿਆ ਹੈ, ਨਾਲ ਹੀ ਢੇਰ ਸਾਰਾ ਧੰਨਵਾਦ ਕੀਤਾ ਹੈ। ਤੁਹਾਡੇ ਇਸ ਕਰਮ ਨੇ ਉਹਨਾਂ ਦਾ ਜੀਵਨ ਹੀ ਬਦਲ ਦਿੱਤਾ ਹੈ। ਗੁਰਲਾਲ ਦੇ ਮੰਮੀ ਨੇ ਲੜਕੇ ਨੂੰ 1000 ਰੁਪਏ ਦਿੱਤਾ, ਤੋਹਫ਼ਿਆਂ ਲਈ ਧੰਨਵਾਦ ਕੀਤਾ। ਇਹ ਸਭ ਕੁਝ ਕੋਲ ਖੜ੍ਹਾ ਗੁਰਲਾਲ ਵੀ ਵੇਖ ਰਿਹਾ ਸੀ। ਗੁਰਲਾਲ ਦੀ ਮੰਮੀ ਨੂੰ ਹੁਣ ਕੁਝ ਵੀ ਕਹਿਣ ਦੀ ਜ਼ਰੂਰਤ ਨਹੀਂ ਸੀ। ਗੁਰਲਾਲ ਖ਼ੁਦ ਹੀ ਬੋਲ ਉੱਠਿਆ, "ਵਾਹ ਮੰਮੀ, ਤੁਹਾਡੀ ਇਮਾਨਦਾਰੀ ਨੇ ਤਾਂ ਦੁਕਾਨਦਾਰ ਨੂੰ ਵੀ ਇਮਾਨਦਾਰ ਬਣਾ ਦਿੱਤਾ। ਮੈਂ ਵੀ ਹਮੇਸ਼ਾ ਇਮਾਨਦਾਰ ਰਹਾਂਗਾ। ਕਦੇ ਕੋਈ ਬੇਈਮਾਨੀ ਨਹੀਂ ਕਰਾਂਗਾ, ਕਦੇ ਝੂਠ ਨਹੀਂ ਬੋਲਾਂਗਾ, ਹਮੇਸ਼ਾ ਸੱਚ ਦੀ ਰਾਹ 'ਤੇ ਚੱਲਾਂਗਾ।" ਸਦਕੇ ਜਾਵਾਂ ਮੈਂ, ਐਵੇਂ ਹੀ ਤੇਰਾ ਨਾਂ ਗੁਰਲਾਲ ਥੋੜ੍ਹਾ ਹੀ ਰੱਖਿਆ। ਤੂੰ ਸੱਚਮੁੱਚ ਹੀ ਗੁਰੂ ਦਾ ਲਾਲ ਹੈਂ। ਇੱਕ ਦਿਨ ਸਭ ਨੂੰ ਤੇਰੇ 'ਤੇ ਮਾਣ ਹੋਏਗਾ। ਜਿਊਂਦਾ ਰਹਿ।" ਮਾਂ ਨੇ ਗੁਰਲਾਲ ਨੂੰ ਗਲ ਨਾਲ ਲਾ ਲਿਆ।
Like, share and subscribe. Next video में हम देखेंगे इसकी एक्सरसाइज। Bye guys.